ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜੇ ਗੱਲ ਕਰ ਲਈਏ ਨਾ, ਡੋਗਰ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਚਾਰ ਬੱਛੀਆਂ ਦਿਖਾਵਾਂਗੇ, ਚਾਰੇ ਪਹਿਲਣਾ, ਤੇ ਚਾਰੇ ਖਾਸ ਗੱਲ ਇਹ ਰਹੂਗੀ ਵੀ ਚਾਰ ਚਾਰ ਦੰਦ ਬੱਛੀਆਂ ਆ ਗਈਆਂ। ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਚਾਰਾਂ ਕੋਲੇ ਮੰਨ ਲਓ ਵੀ ਤਿਆਰੀ ਵਾਲੀ ਆ, ਤਿੰਨ ਕੋਲੇ ਤਾਂ ਪੱਕਾ ਦੁੱਧ ਹੀ ਤਿਆਰ ਆ ਤੇ ਇੱਕ ਬੱਛੀ ਤਾਜੀ ਸੂਈ ਚੰਗਾ ਬੋਲਾ ਲਈ ਫਿਰਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਵੀਹ ਪਲੱਸ ਹੀ ਮਿਲਣਗੀਆਂ ਸਾਰੀਆਂ ਬੱਛੀਆਂ। ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਇਆ ਕਰਨ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਤੋਹਫੇ ਲੈ ਪਾ ਕੇ ਕਿਤੋਂ ਅੱਜ ਹਨਾ?
ਹਾਂ, ਅੱਜ ਤਾਂ ਫਿਰ ਸਾਰੇ ਨਗੀਨੇ ਇਕੱਠੇ ਕਰਤੇ।
ਅੱਜ ਨਾ ਤੋਹਫੇ ਲੈ ਕੇ ਆਇਆ ਬਾਈ, ਗਰਲੈਂਡੋ ਟੱਚ ਹੋ ਗਈਆਂ ਤੇ ਹੋ ਗਈਆਂ ਸੱਜਣੋ ਐਚ ਐਫ, ਬਹੁਤ ਕਮਾਲ ਦੀਆਂ ਨੇ। ਤੇ ਨੰਬਰ ਬੋਲ ਕਰਨ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ, ਮਾਡਲ ਟਾਊਨ ਨੰਬਰ ਇੱਕ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹਨਾ? ਆ ਫਿਰਦਾ ਚੋਬਰ ਤੱਕ ਪਾਈ। ਅੱਜ ਸ਼ੁਰੂਆਤ ਇੱਥੋਂ ਕਰਦੀ ਹੈ ਕਰਨ ਫਿਰ।
ਅੱਜ ਕਰਦੇ ਬਈ ਗਰਲੈਂਡੋ ਚੋਂ।
ਆ ਤੋਰ ਚੋਬਰ ਆ ਜਾ। ਸੂਆ ਕਰਨ?
ਪਲੂਣ ਹੈ ਵੀਰੇ, ਪਹਿਲਾ ਸੂਆ, ਮਗਰ ਬੱਚਾ।
ਪਹਿਲਾ
ਆਰਡਰ ਦੀ ਕੁਆਲਿਟੀ ਦੇਖ,
ਆ ਨਾਲ ਆ ਗਿਆ ਮੇਲ ਕਾਫ, ਦੰਦਾਂ ਚ ਆ ਗਈ ਚਾਰ ਦੰਦ।
ਚਾਰ ਦੰਦ ਆ ਗਈ ਜਮ।
ਆ ਤੋਰ ਚੋਬਰਾ ਖੋਲ ਕੇ। ਕਿੰਨੇ ਦਿਨ ਦੀ ਸੂਈ ਹੋ ਗਈ ਕਰਨ?
ਵੀਰੇ ਜਿਹੜੀਆਂ ਆਪਣੀਆਂ ਚਾਰ ਬੱਚੀਆਂ ਨੇ, ਇੱਕ ਤਾਂ ਆਪਣੀ ਬੱਚੀ ਦੋ ਦਿਨਾਂ ਦੀ ਸੂਈ ਹੋਈ ਹੈ, ਬਾਕੀ ਕੋਈ ਪੰਜ ਤੋਂ ਛੇ ਸੱਤ ਦਿਨਾਂ ਦੀ, ਦਸ ਦਿਨਾਂ ਤੋਂ ਅੰਦਰ ਅੰਦਰ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ। ਇਹ
ਦੁੱਧ ਤਿਆਰੀ ਵਾਲਾ, ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਹੋਊਗਾ ਸੂਈ ਨੂੰ। ਦੁੱਧ ਹੋਊ ਬਾਈ ਕਿਲੋ ਜਮਾ, ਇੱਕੀ ਬਾਈ ਕਿਲੋ ਜਮਾ ਤਿਆਰ ਹੈ।
ਠੀਕ ਹੈ। ਆ ਛੇ ਸੱਤ ਦਿਨਾਂ ਦੀ ਬਾਈ ਕਹਿੰਦਾ ਸੂਈ ਆ, ਤੁਸੀਂ ਇੱਕ ਹਫ਼ਤੇ ਦੀ ਮੰਨ ਲਿਓ। ਦੰਦਾਂ ਚ ਆ ਗਈ ਚਾਰ ਦੰਦ ਤੇ ਲੇਵਾ ਸੱਜਣੋਂ ਬੜੀ ਫਿਟਿੰਗ ਵਾਲਾ ਆ ਗਿਆ, ਇੱਥੋਂ ਚੈੱਕ ਕਰ ਸਕਦੇ ਹੋ, ਫੁੱਲ ਚੜਾਈ ਵਾਲਾ ਆ ਗਿਆ।
ਇੱਥੇ ਰੋਕਾ, ਲੇਵੇ ਦੀ ਫਿਟਿੰਗ ਦੇਖ ਬੱਚੀ ਦੀ, ਫੁੱਲ ਚੜਾਈ ਹੈ, ਜਿੰਨੀ ਉੱਪਰੋਂ ਚੜਾਈ ਹੈ ਉਨੀ ਥੱਲੋਂ ਚੜਾਈ ਹੈ।
ਆ ਥੋੜੀ ਜਿਹੀ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ।
ਰੋਕ ਲੈ, ਰੋਕ ਲੈ।
ਇਹ ਇੱਥੋਂ ਕਰ ਸਕਦੇ ਹੋ ਆਰਡਰ ਕੁਆਲਿਟੀ ਚੈੱਕ ਇਹਦੀ। ਚਬਾਈ ਦੀ ਕਿਵੇਂ ਕਰਨਾ?
ਚਵਾਈ ਦੀ ਵੀਰੇ ਇੱਕ ਨੰਬਰ ਹੈ, ਸੌ ਦੀ ਸੌ ਹੈ।
ਸੌ ਦੀ ਸੌ। ਤੇ ਜਿਹੜੀ ਇਹਦੀ ਫੈਟ ਪਰਸੈਂਟੇਜ ਆ ਨਾ, ਫੈਟ ਬਾਈ ਕਹਿੰਦਾ ਇਹ ਮੰਨ ਲਓ ਵੀ ਛੇ ਜ਼ੀਰੋ ਆ।
ਇਹਦੀ ਫੈਟ ਛੇ ਜ਼ੀਰੋ ਹੈ।
ਦੰਦਾਂ 'ਚ ਓਰੀਜਨਲ ਚਾਰ ਦੰਦ, ਸੂਆ ਪਹਿਲਾ।
ਹੂੰ ਜਮਾ ਪਲੂਣ ਬੱਚੀ, ਚਾਰ ਦੰਦ,
ਤੇ ਆਰਡਰ ਦੀ ਨਾ ਜਿਹੜੀ ਫਿਟਿੰਗ ਆ ਸਾਰੀਆਂ ਬੱਚੀਆਂ ਦੀ ਸੱਜਣੋ, ਇਹ ਮੰਨ ਲਿਓ ਵੀ ਬਾਹਰ ਵਾਲੀਆਂ ਗਾਵਾਂ ਨਾਲ ਦੀ ਫਿਟਿੰਗ ਆਰਡਰ ਦੀ, ਇੱਥੋਂ ਕਰ ਸਕਦੇ ਹੋ ਚੈੱਕ। ਚੜਾਈ ਵਾਲਾ ਲੇਵਾ ਆ ਗਿਆ ਤੇ ਪੂਰਾ ਠੋਸ।
ਜਿੰਨੀ ਉੱਪਰੋਂ ਚੜਾਈ ਹੈ ਉਨੀ ਥੱਲੋਂ ਹੈ ਯਾਰ। ਲੇਵਾ ਜਮਾ ਠੋਸ ਲੇਵੇ ਦੀ ਹੈ, ਕੋਈ ਟੁੱਟਮਾ ਲੇਵਾ ਨਹੀਂ। ਇੱਕ ਗੱਲ, ਇਹੋ ਜਿਹੇ ਲੇਵੇ ਨੂੰ ਕਦੇ ਮਟੈਟਸ ਨਹੀਂ ਹੁੰਦੀ।
ਠੀਕ ਆ ਗੱਲ। ਆ ਜਿੱਦਾਂ ਦੀਆਂ ਗਾਵਾਂ ਆਪਾਂ ਕਹਿ ਲਈਏ ਵੀ ਯਾਰ ਬਾਹਰਲੀਆਂ ਕੰਟਰੀਆਂ 'ਚ ਲੇਵੇ ਹੁੰਦੇ ਆ ਨਾ, ਉਦਾਂ ਦੇ ਆਰਡਰ ਹੈ।
ਬਾਹਰਲੀਆਂ ਗਾਵਾਂ ਨੇ।
ਕਿੰਨਾ ਦੁੱਧ ਦੱਸਿਆ ਕਰਨ ਇਹਦੇ ਕੋਲੇ?
ਇਹਦੇ ਥੱਲੇ ਵੀਰੇ ਹੋਊ ਬਾਈ ਤੋਂ ਬਾਹਰ, ਪਲੱਸ ਪਲੱਸ ਜਮਾ ਟਾਈਮ ਤੋਂ ਟਾਈਮ।
ਬਾਈ ਤੋਂ ਪਲੱਸ ਚਬਾ ਦਾਂਗੇ ਟਾਈਮ ਤੋਂ ਟਾਈਮ। ਠੀਕ ਆ ਗੱਲ। ਆ ਪੂਛ ਫੜੀ ਮਾੜੀ ਜੀ, ਇਹ ਇੱਥੋਂ ਚੈੱਕ ਕਰ ਸਕਦੇ ਹੋ ਥਣ ਲੇਵਾ, ਆਰਡਰ ਕੁਆਲਿਟੀ ਤੇ ਜਿਹੜੀ ਚਬਾਈ ਆ, ਚਬਾਈ ਦੋ ਕੁ ਘੰਟੇ ਲੇਟ ਆ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਆ ਦੇਖ ਆਰਡਰ ਦੀ ਕੁਆਲਿਟੀ ਦੇਖ ਬੱਚੀ ਦੀ।
ਆ ਗਈ ਗਰਲੈਂਡੋ ਟੱਚ ਮੰਨ ਲਿਓ, ਐਚ ਐਫ ਮੰਨ ਲਿਓ।
ਹਾਂਜੀ ਹਾਂ,
ਕਿੰਨੇ ਪੈਸੇ ਕਰਨੇ ਇਹਦੇ
ਇਹ ਬੱਚੀ ਆਪਾਂ ਦੇ ਦਾਂਗੇ ਵੀਰੇ ਪਚਾਸੀ ਹਜ਼ਾਰ ਰੁਪਏ ਦੀ, ਥੱਲੇ ਪਚਾਸੀ ਦੀ।
ਕੱਲੇ ਦੀ? ਹੈ ਕਿਤੇ ਮੈਂ ਇੱਕ ਪਚਾਸੀ ਕਹਿੰਦਾ ਮੈਂ
ਹਾਂਜੀ ਹਾਂਜੀ, ਨਾ ਨਾ ਨਾ, ਕੁਆਲਿਟੀ ਇੱਕ ਪਚਾਸੀ ਵਾਲੀ, ਪਰ ਆਪਾਂ ਦੇ ਇਕੱਲੇ ਪਚਾਸੀ ਦੀ ਦੇਵਾਂਗੇ।
ਕੱਲੇ ਪਚਾਸੀ ਦੇ ਦੇ ਦਾਂਗੇ। ਲੈ ਬਾਈ ਕਹਿੰਦਾ ਅੱਜ ਤਾਂ ਮੇਲਾ ਲੁੱਟਣ ਵਾਲਾ ਕੰਮ ਹੀ ਆ।
ਅੱਜ ਤਾਂ ਮੇਲਾ ਲੁੱਟਣ ਵਾਲਾ ਕੰਮ ਹੈ। ਬਾਕੀ ਆਪਾਂ ਨਾ ਕੋਈ ਐ ਨਹੀਂ ਹੈਗਾ ਵੀ ਆਪਣੇ ਕੋਲ ਬੰਦਾ ਆ ਕੇ ਐ ਕਹਦੇ ਵੀ ਯਾਰ ਜੀਤੋਂ ਗਾਈ ਲਈ ਆ ਦਸ ਹਜ਼ਾਰ ਨਫਾ ਮੰਗੀ ਜਾਂਦੇ ਹੋ।
ਹਾਂਜੀ,
ਜਮਾਂ ਜਾਇਜ਼ ਮਾਰਜਨ ਤੇ ਕੰਮ ਹੈ।
ਠੀਕ ਠੀਕ ਹੈ ਗੱਲ। ਉਹ ਸੱਜਣ ਵੀ ਵੀਡੀਓ ਦੇਖੂ ਜਿੱਥੋਂ ਲਿਆਂਦੀਆਂ ਨੇ।
ਹਾਂ, ਉਹ ਵੀ ਦੇਖੂ ਜੀਤੋਂ ਆਈ ਹੈ, ਉਹ ਵੀ ਦੇਖੂਗਾ, ਬਾਕੀ ਸਾਰੇ ਦੇਖਣਗੇ ਦੇਖਣਗੇ।
ਠੀਕ ਹੈ ਗੱਲ।
ਐ ਚਾਰੇ ਇਕੱਠੀਆਂ, ਚਾਰੇ ਇਕੱਠੀਆਂ ਦੀ ਮਾਣ ਕਰ ਦਾਂਗੇ, ਉਦਾਂ ਦਾ ਮਾਣ ਕਰ ਦਾਂਗੇ, ਪਹੁੰਚ ਕਰ ਦਾਂਗੇ ਚਾਰੇ ਇਕੱਠਿਆਂ ਦੀ।
ਜੇ ਕਰਨ ਕਿਸੇ ਨੇ ਸਾਰੀ ਲੈਣੀਆਂ ਹੋਈਆਂ ਹੈਂ, ਕਰ ਦਾਂਗੇ ਉਦਾਂ ਦਾ ਮਾਨਤਾਨ। ਤੇ ਬਾਕੀ ਇੱਕ ਹਾਂ ਇੱਕ ਗੱਲ ਹੋਰ ਦੱਸ ਦੇਣਾ, ਰੇਟ ਬਾਈ ਨੇ ਬੜਾ ਜਾਇਜ਼ ਜਿਹਾ ਕਰਿਆ। ਤੇ ਇੱਕ ਵੱਛੀ ਤੁਹਾਨੂੰ ਆਹ ਦਿਖਾਉਂਦੇ, ਇੱਕ ਤੋਂ ਇੱਕ ਕੰਮ ਸਿਰੇ ਹੀ ਆਈ ਜਾਊ। ਤੋਰ ਕਰਨ ਖੋਲ ਕੇ।
ਇਹ ਚਾਰੇ ਬੱਚੀਆਂ ਵੀਰੇ ਫਾਰਮ ਦੀਆਂ ਨੇ।
ਠੀਕ ਆ ਗੱਲ।
ਹਾਂ,
ਤੋਰ ਖੋਲ ਕੇ ਇਹਨੂੰ ਵੀ, ਲੇਵਾ ਇਹਨੂੰ ਵੀ ਬਾਹਲੀ ਫਿਟਿੰਗ ਵਾਲਾ ਨਾ, ਫਾੜੀ ਵਾਲਾ ਲੇਵਾ ਕਹਿ ਲਈਏ।
ਲੇਵਾ ਦੇਖ ਤੂੰ ਇਹਦੇ ਇਹਦਾ ਫਾੜੀ ਵਾਲਾ ਲੇਵਾ ਇੱਥੋਂ ਦੇਖ ਦੇਖ ਚੈੱਕ ਕਰ,
ਇਹ ਇੱਥੋਂ ਕਰ ਸਕਦੇ ਹੋ ਚੈੱਕ ਸੱਜਣੋ, ਫਾੜੀ ਵਾਲਾ ਆ ਗਿਆ, ਕੱਦ ਆ ਗਿਆ ਫੁੱਲ, ਨਸਲ ਬਰੀਡ ਆ ਗਈ ਫੁੱਲ, ਵੱਛੀ 'ਚ ਪੂਰੀ ਸਾਫ਼ ਆ ਗਈ ਹਰੇਕ ਪੱਖ ਤੋਂ।
ਫੁੱਲ ਵੱਡਾ ਆ ਗਿਆ ਵੀਰੇ।
ਇਹਦੇ ਨਾਲ ਕਰਨ ਬੱਚਾ ਕੀ ਆ ਨਾਲ?
ਇਹਦੇ ਨਾਲ ਬੱਚਾ ਵੀਰੇ, ਮੇਲ ਕਾਫ ਹੈ, ਇਹ ਵੀ ਚਾਰ ਦੰਦ ਹੈ।
ਮੇਲ ਕਾਫ ਆ। ਤੋਰ ਖੋਲ ਕੇ। ਇਹ ਵੀ ਚਾਰ ਦੰਦ ਆ, ਚਾਰ ਚਾਰ ਹੀ ਨੇ ਸਾਰੀਆਂ ਅੱਜ ਤਾਂ ਨਾ।
ਹਾਂਜੀ ਹਾਂਜੀ ਹਾਂਜੀ।
ਅੱਜ ਵੱਛੀਆਂ ਸੱਜਣੋ ਚਾਰ ਨੇ ਤੇ ਚਾਰ ਚਾਰ ਦੰਦ ਨੇ। ਸੂਆ ਪਹਿਲਾ। ਇਹਦਾ ਕਿੰਨੇ ਦਿਨ ਦਾ ਸੂਆ ਕਰਨਾ?
ਇਹ ਵੀ ਵੀਰੇ ਸੱਤ ਅੱਠ ਦਿਨਾਂ ਦਾ ਮੰਨ ਲੈ।
ਦੁੱਧ ਕਿੰਨਾ ਹਾਜ਼ਰ?
ਆ ਜਾ ਆ ਜਾ।
ਦੁੱਧ ਕਿੰਨਾ ਤਿਆਰੀ ਦਾ?
ਇਹਦੇ ਥੱਲੇ ਵੀ ਦੁੱਧ ਵੀਰੇ ਐਸਾ ਲਾ ਲਾ ਵੀ ਬਾਈ ਤੇਈ ਕਿਲੋ ਹੋਊਗਾ, ਖੁੱਲਾ ਹੋਊਗਾ।
ਬਾਈ ਬਾਈ ਤੇਈ ਕਿਲੋ ਤਿਆਰੀ।
ਆਪਾਂ ਨਾ ਦੋ ਦੋ ਕਿਲੋ ਦੁੱਧ ਘੱਟ ਦੱਸ ਰਹੇ, ਹੋਊਗਾ ਵੱਧ।
ਠੀਕ ਆ ਗੱਲ।
ਹਾਂਜੀ ਹਾਂ।
ਅਤੇ ਇੱਥੋਂ ਕਰ ਸਕਦੇ ਹੋ ਚੈੱਕ, ਬਿਲਕੁਲ ਫਿਕਸ ਆਰਡਰ 'ਚ ਆ ਗਈ ਤੇ ਫਾੜੀ ਵਾਲਾ ਲੇਵਾ ਆ ਗਿਆ। ਜਿੱਦਾਂ ਦਾ ਭਰਾ ਕਹਿੰਦੇ ਨਾ, ਜਿੱਦਾਂ ਤੁਹਾਨੂੰ ਦੱਸਿਆ ਵੀ ਬਾਹਰ ਵਾਲੀਆਂ ਵੱਛੀਆਂ ਨੂੰ ਲੱਗਿਆ ਹੁੰਦਾ, ਉਦਾਂ ਦਾ ਆਰਡਰ ਲੱਗਿਆ ਵੱਛੀਆਂ ਨੂੰ। ਇੱਥੋਂ ਕਰ ਸਕਦੇ ਹੋ ਚੈੱਕ।
ਜਮਾ ਬੱਚੀ ਦੀ ਬੱਚੀ ਦੀ ਟੋਰਾ ਦੇਖ।
ਫੁੱਲ ਵੱਡੀ ਆ ਗਈ ਕੱਦ ਕਾਠ 'ਚ ਆ ਗਈ, ਚਾਰ ਦੰਦ, ਸੂਆ ਪਹਿਲਾ।
ਇਹ ਫਾਰਮ ਵਾਲੀ ਨੇ ਫਿਰ, ਖੁੱਲੀਆਂ ਫਾਰਮ ਵਾਲੀਆਂ ਇਦਾਂ ਹੀ ਹੁੰਦੀਆਂ ਨੇ।
ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਲੈ ਚੱਲ ਕਰਨਾ ਇਹਨੂੰ।
ਫਾਰਮ ਵਾਲੀਆਂ ਵੱਛੀਆਂ ਖੁੱਲੀਆਂ ਹੁੰਦੀਆਂ ਨੇ, ਰੱਸਾ ਪਾਏ ਤੋਂ ਥੋੜਾ ਜਿਹਾ ਜੇਲ੍ਹ ਮੰਨਦੀਆਂ ਨੇ।
ਠੀਕ ਆ ਗੱਲ।
ਬਾਕੀ ਇਹਨਾਂ ਨੂੰ ਸੁਭਾਅ ਪੈ ਜਾਂਦਾ ਜਿੱਦਾਂ ਦਾ ਪਾਲ ਹੈ।
ਇਹ ਚਬਾਈ ਹੱਥੀ ਚਬਾਈ ਕਰਦੇ ਆ ਕਿ ਮਸ਼ੀਨ ਤੇ?
ਆਪਣੇ ਕੋਲ ਹੱਥੀ ਚਵਾਈ, ਆਪਣੇ ਕੋਲ ਮਸ਼ੀਨ ਨਹੀਂ ਹੈਗੀ।
ਠੀਕ ਆ ਗੱਲ। ਇਹ ਮਸ਼ੀਨੀ ਚਬਾਈ ਤੇ ਵੀ ਲੱਗ ਜਾਣਗੀਆਂ ਤੇ ਹੱਥੀ ਤਾਂ ਆਪਾਂ ਚਬਾਈ ਇਹਨਾਂ ਦੀ ਕਰਦੇ ਆ ਨਾ।
ਹਾਂਜੀ ਹਾਂਜੀ, ਹੱਥੀ ਹੱਥੀ। ਹਾਂਜੀ ਹਾਂਜੀ
ਕਿੰਨਾ? ਬਾਈ ਕਿਲੋ ਇਹਦੇ ਕੋਲੇ ਵੀ।
ਵੀਰੇ, ਬਾਈ ਤੇਈ ਖੁੱਲਾ ਹੈ।
ਠੀਕ ਆ ਗੱਲ।
ਹਾਂ, ਆਪਾਂ ਨਾ ਦੋ ਦੋ ਕਿਲੋ ਦੁੱਧ ਘੱਟ ਦੱਸ ਰਹੇ ਹਾਂ, ਹੋਊ ਤਾਂ ਵੱਧ।
ਠੀਕ ਆ ਜੀ।
ਹਾਂਜੀ ਹਾਂ, ਪਤਾ ਕੀ ਹੈ, ਜਿਹੜਾ ਬੰਦਾ ਆ ਕੇ ਚੋਊਗਾ ਅਗਲੇ ਦਾ ਮਨ ਖੁਸ਼ ਹੋਣਾ ਚਾਹੀਦਾ
ਇਹ ਹਾਂਜੀ, ਤੇ ਇਹ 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 ਜੋੜੇ ਕੋਲੇ ਮੰਨ ਲਈਏ ਪੰਤਾਲੀ ਕੁ ਲੀਟਰ ਹੋਊਗਾ ਇਸ ਟਾਈਮ ਦੋਨਾਂ ਕੋਲੇ।
ਹੋਊਗਾ ਵੀਰੇ ਦੋਨਾਂ ਕੋਲੇ।
ਇਹਦੇ ਕਿੰਨੇ ਪੈਸੇ ਕਰਨਾ?
ਇਹ ਵੱਛੀ ਆਪਾਂ ਦੇ ਦਾਂਗੇ ਇੱਕ ਵੀਹ ਦੀ, ਵੀਹ ਹਜ਼ਾਰ ਦੀ।
ਇੱਕ ਲੱਖ ਤੇ ਵੀਹ ਹਜ਼ਾਰ ਦੀ। ਤੇ ਬਾਕੀ ਲੇਵਾ ਬਾਹਲੀ ਫਿਟਿੰਗ ਵਾਲਾ ਨਾ, ਤੇ ਕੱਦ ਆ ਗਿਆ ਫੁੱਲ ਇਹਦਾ ਵੀ।
ਆਰਡਰ ਦੀ ਕੁਆਲਿਟੀ ਦੇਖ ਬਾਲੀ ਆਦੇ, ਜਦੋਂ ਭਲਾਂ ਤੋਂ ਸਾਫ਼ ਹੋਊਗੀ ਨਾੜਾਂ ਦੇਖ ਕਿਵੇਂ ਚਮਕਦੀਆਂ ਨੇ,
ਠੀਕ ਹੈ। ਇਹ ਇੱਥੋਂ ਕਰ ਸਕਦੇ ਹੋ ਚੈੱਕ ਸੱਜਣੋ, ਥਣਾਂ ਦਾ ਗੈਪ ਤੇ ਆਰਡਰ ਜਿਵੇਂ ਬਾਈ ਨੇ ਦੱਸਿਆ ਵੀ ਬਿਲਕੁਲ ਨਾਲ ਲੱਗਵਾ ਫਿਕਸ ਜਿਹਾ ਲੇਵਾ ਆ ਗਿਆ ਤੇ ਨਸਲ ਆ ਗਈ ਵੱਛੀ 'ਚ ਫੁੱਲ।
ਜਮਾ ਨਾਲ ਲੱਗਮਾ ਆਰਡਰ ਹੈ। ਫੁੱਲ ਬਟਾ ਫੁੱਲ ਬਰੀਡ ਆ ਗਈ ਵੀਰੇ, ਡੈਨਮਾਰਕ ਦੀ ਆਪ ਇਹ।
ਠੀਕ ਆ ਜੀ।
ਹਾਂਜੀ ਹਾਂ,
ਆ ਜਿਹੜੇ ਭਰਾ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ, ਨਾਲ ਨਾਲ ਦੁੱਧ ਤੇ ਕੰਮ ਕਰਨਾ, ਬੈਸਟ ਰਹਿਣਗੀਆਂ।
ਬਰੀਡ ਤੇ ਕੰਮ ਕਰਨਾ ਵੀਰੇ, ਚੁੱਪ ਕਰਕੇ ਚਾਰ ਵੱਛੀਆਂ ਨੇ, ਜਮਾ ਟੌਪ ਨੇ, ਨਗੀਨਾ
ਇੱਥੋਂ ਚੈੱਕ ਕਰ ਸਕਦੇ ਹੋ, ਕੈਮਰੇ 'ਚ ਨਾ ਪੂਰੀ ਪੂਰੀ ਆਉਂਦੀ ਵੀ ਨਹੀਂ, ਐਡੀ ਕੁ ਵੱਡੀ ਆ ਵੱਛੀ
ਜਮਾ ਪੂਰੀ। ਹਾਂ, ਬਾਕੀ ਛੋਟੇ ਹਾਥੀ ਵਾਲੀ ਨਹੀਂ ਹੈਗੀਆਂ, ਪਿਕਅਪ ਵਾਲੀਆਂ ਗੱਡੀਆਂ।
ਆ। ਇਹਦਾ ਇੱਕ ਵੀਹ ਆ ਤੇ ਇਹਦਾ ਪਚਾਸੀ ਆ ਕਰਨਾ।
ਹਾਂਜੀ ਹਾਂਜੀ,
ਜੋੜੇ 'ਚ ਹੋ ਜੂ ਪੰਜ ਮਾਫੀ ਜੇ ਕਿਸੇ ਸੱਜਣ ਨੇ ਦੋਨੀ ਲੈਣੀ ਆ।
ਕਰ ਦਾਂਗੇ ਵੀਰੇ ਜੋੜੇ ਚ ਪੰਜ। ਹਾਂਜੀ ਹਾਂ, ਜਾਂ ਜੋੜੇ ਚੋਂ ਪੰਜ ਮਾਫੀ ਕਰਾ ਲੂਗਾ ਵੀਰੇ, ਜਾਂ ਫਿਰ ਸੌ ਕਿਲੋਮੀਟਰ ਦੀ ਪਹੁੰਚ ਕਰਾ ਲੂਗਾ।
ਹਾਂਜੀ, ਸੌ ਜਾਣ ਸੌ ਆਉਣ, ਦੋ ਦੋ ਸੌ ਹੋ ਜੂ, ਹਾਂ, ਜਾ ਜੋੜੇ ਚੋਂ ਇਹ ਜੋੜੇ ਚੋਂ ਬਾਈ ਕਹਿੰਦਾ ਜਾ ਪੰਜ ਛਡਾ ਲਿਓ, ਦੋਨੇ ਚਾਰ ਚਾਰ ਦੰਦ ਨੇ ਤੇ ਬਾਹਲਾ ਨਹੀਂ ਬਾਈ ਨੇ।
ਸੌ ਆਉਣ ਦਾ ਜਾਣ ਦਾ ਪਹੁੰਚ ਕਰ ਦਾਂਗੇ, ਜਾਂ ਜੋੜੇ ਦੋ ਸੌ ਹੋ ਗਿਆ। ਤੇ ਜਾਂ ਫਿਰ ਪਹੁੰਚ ਕਰਾ ਲਿਓ, ਬਾਕੀ ਬੱਚਿਆਂ 'ਚ ਕੋਈ ਕਮੀ ਨਹੀਂ ਹੈਗੀ ਵੀਰੇ,
ਪੰਤਾਲੀ ਕਿਲੋ ਇਹ ਜੋੜੇ ਕੋਲੇ ਅੱਜ ਤਿਆਰੀ ਦਾ, ਹਫਤੇ ਹਫਤੇ ਦਾ ਸੂਆ, ਮੈਲੇ ਮੂਲੇ ਚੱਲਣਗੀਆਂ ਹਜੇ।
ਚੱਲਣਗੇ ਇਸ ਮੈਲੇ। ਬਾਕੀ ਇੱਕ ਗੱਲ ਹੋਰ ਹੈ ਭਰਾਵਾ, ਸਾਂਭ ਭਰੀਆਂ ਚੀਜ਼ਾਂ ਨੇ ਨਾ, ਬਾਕੀ ਤਸੱਲੀ ਕਰਨੀ ਅਗਲੇ ਦੀ ਹੱਕ ਹੈ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਨਸਲ ਇੱਥੋਂ ਕਰ ਸਕਦੇ ਹੋ ਜੇ ਇੱਕ ਬਰੀਡ, ਨਸਲ, ਕੁਆਲਿਟੀ ਦਾ ਨਾ ਸੌ ਦੀ ਸੌ ਆ ਗਈ ਹਰੇਕ ਪੱਖ ਤੋਂ। ਵੱਡੀ ਇੰਨੀ ਕਾ ਵੀ ਕੈਮਰੇ ਵਿੱਚ ਯਾਰ ਪੂਰੀ ਪੂਰੀ ਜੀ ਮਸਾਂ ਹੀ ਆਉਂਦੀ ਆ। ਇਹ ਆ ਗਈ ਦੋ ਨੰਬਰ ਤੇ। ਤੇ ਹੁਣ ਤੋਰਦੇ ਕਰਨੇ ਆ ਤਿੰਨ ਨੰਬਰ ਵਾਲੀ, ਇਹ ਕਿਹੜੇ ਦੀ ਆ?
ਇਹ ਗਿੱਲਵਿਨ ਦੀ ਹੈ, ਈ ਟੀ ਟੀ ਵਾਲੇ ਦੇ ਗਿੱਲਵਿਨ ਦੀ, ਈ ਟੀ ਟੀ ਵਾਲਿਆਂ ਦੀ।
ਕਿਹੜੇ ਕਿਹੜਿਆਂ ਦੀ? ਅੱਛਾ, ਠੀਕ ਆ, ਠੀਕ ਠੀਕ ਆ ਗੱਲ,
ਹਾਂਜੀ ਹਾਂਜੀ, ਇਹ ਡਾਕਟਰ ਤੋਂ ਆਈ ਹੈ, ਡਾਕਟਰ ਦੇ ਫਾਰਮ ਚੋਂ ਆਈ ਹੈ। ਇਹਦੇ ਮਗਰ ਬਰੂਟ ਦੀ ਬੱਚੀ ਹੈ, ਬੱਚੀ ਉਹ ਦਿਖਾ ਦੇ ਵੀਰੇ, ਉਹ ਬੱਚੀ ਖੜੀ ਹੈ ਬਰੂਟ ਦੇ ਸੀਮਨ ਦੀ।
ਠੀਕ ਆ ਗੱਲ। ਇਹਦੇ ਨਾਲ ਬਾਈ ਕਹਿੰਦਾ ਬਰੂਡ ਦੀ ਬੱਛੀ ਆ ਗਈ, ਆ ਖੜੀ ਆ,
ਜੇ ਕੋਈ ਬੰਦਾ ਡੀ ਐਨ ਏ ਦਾ ਟੈਸਟ, ਆਪਾਂ ਡੀ ਐਨ ਏ ਟੈਸਟ ਵੀ ਕਰਾ ਦਾਂਗੇ।
ਆ ਬੱਛੀ ਆ ਗਈ, ਡੀ ਐਨ ਏ ਤੱਕ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਤੇ।
ਬਰੂਟ ਦੇ ਸੈਕਸਡ ਸੀਮਨ ਦੀ ਹੈ, ਡੀ ਐਨ ਏ ਦਾ ਟੈਸਟ ਗਾਰੰਟੀ ਹੈ ਆਪਣੀ।
ਠੀਕ ਆ ਜੀ। ਤੇ ਬਾਕੀ ਦੂਜੀਆਂ ਦੇ ਬੱਚੇ ਆ ਖੜੇ ਆ ਇਧਰਲੇ ਬੰਨੇ। ਤੇ ਇਹ ਆ ਗਈ ਤਿੰਨ ਨੰਬਰ ਵਾਲੀ ਬੱਛੀ, ਤੋਰ ਕਰਨ ਖੋਲ ਕੇ, ਇਹ ਵੀ ਚਾਰ ਦੰਦ।
ਇਹ ਵੀ ਚਾਰ ਦੰਦ ਦਾ ਦੰਦ ਦਿਖਾਈ ਦਿੰਦੇ ਆ।
ਠੀਕ ਆ ਗੱਲ। ਹਾਂ, ਤੇ ਬਾਕੀ ਤੋਰ ਕੇ ਇੱਕ ਵਾਰੀ ਜੱਜਮੈਂਟ ਕਰਾ ਦੇ ਤੇ ਨਾੜਾ ਨੂੜਾ ਕਰ ਸਕਦੇ ਹੋ ਆਰਡਰ ਤੇ ਚੈੱਕ। ਆਰਡਰ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ, ਫਿਟਿੰਗ ਵਾਲੇ ਨੇ ਪੂਰੇ, ਜਿੱਦਾਂ ਬਾਹਰਲੀਆਂ ਗਾਵਾਂ ਦੇ ਹੁੰਦੇ ਆ ਉਦਾਂ ਦੀ ਫਿਟਿੰਗ ਆ ਲੇਵਿਆਂ ਦੀ। ਐਂ ਦੀ ਇਹ ਲੈ ਚੱਲ ਲੈ ਚੱਲ ਲੈ ਚੱਲ। ਕਿੰਨੇ ਦਿਨ ਦਾ ਸੂਆ ਬਾਈ ਦਾ?
ਇਹਦਾ ਵੀਰੇ ਛੇ ਦਿਨਾਂ ਦਾ।
ਛੇ ਦਿਨ ਦਾ।
ਹਾਂਜੀ ਹਾਂਜੀ,
ਕਿੰਨਾ ਹਾਜ਼ਰ ਹੈ ਹੁਣ?
ਹਾਜ਼ਰ ਇਹਦੇ ਲਈ ਵੀ ਬਾਈ ਤੇਈ ਹੋਊਗਾ।
ਬਾਈਕ ਹੈਗਾ ਆ, ਬੋਚ ਕੇ ਬੋਚ ਕੇ ਲੈ ਚੱਲ ਨੇੜੇ ਫੜ ਕੇ।
ਹਾਂਜੀ ਹਾਂ, ਫਿਰ ਫਾਰਮ ਵਾਲੀਆਂ ਨੇ, ਫਾਰਮ ਵਾਲੀਆਂ ਖੁੱਲੀਆਂ ਹੀ ਕਰਦੀਆਂ ਹੁੰਦੀਆਂ ਨੇ।
ਠੀਕ ਹੈ ਗੱਲ, ਕਿਉਂਕਿ ਫਾਰਮ 'ਚ ਸੱਜਣੋਂ ਪਸ਼ੂ ਜੇ ਗੱਲ ਕਰ ਲਿਆ ਥੋੜ੍ਹੇ ਜਿਹੇ ਖੁੱਲੇ ਰਹਿੰਦੇ, ਉਹਦੇ ਕਰਕੇ ਰੱਸੇ ਦੀ ਔਲ ਜੀ ਮਨਾਉਂਦੇ ਆ। ਦੰਦਾਂ 'ਚ ਬਾਈ ਕਹਿੰਦਾ ਇਹ ਵੀ ਚਾਰ ਦੰਦ, ਸੂਆ ਪਹਿਲਾ ਤੇ ਬਾਈ ਕੁ ਕਿੱਲੋ ਇਹਦੇ ਕੋਲ ਤਿਆਰੀ ਦਾ।
ਦੰਦ ਆਪਾਂ ਦਿਖਾ ਦਾਂਗੇ, ਚਾਰ ਦੰਦ ਹੈ।
ਤੇ ਇੱਥੋਂ ਚੈੱਕ ਕਰ ਸਕਦੇ ਹੋ ਬੱਚੀ ਦੀ ਲੰਬਾਈ ਲੰਬੂਈ, ਕੱਦ ਕਾਠ, ਬਰੀਡ, ਨਸਲ ਨਸਲ ਫੁੱਲ ਆ ਗਈ।
ਜਾਤ ਬਰੀਡ ਹੈ, ਬੋਦੀ ਵਾਲੀ ਬੱਚੀ ਹੈ,
ਲੈ ਚੱਲ ਬਾਈ ਇਹਨੂੰ।
ਨਸਲ ਫੁੱਲ ਹੈ ਵੀਰੇ। ਇੱਕ ਗੱਲ, ਛੇ ਦਿਨਾਂ ਦੀ ਤੀਜੀ ਜਨਰੇਸ਼ਨ ਦੀ ਬੱਚੀ ਹੈ ਇਹ।
ਛੇ ਦਿਨ ਦੀ ਸੂਈ ਦੱਸਿਆ। ਠੀਕ ਆ ਗੱਲ।
ਹਾਂਜੀ ਹਾਂ,
ਇੱਥੋਂ ਕਰ ਸਕਦੇ ਹੋ ਚੈੱਕ ਫੇਸ ਕੁਆਲਿਟੀ। ਆ ਬੋਚ ਕੇ ਲੈ ਚੱਲ, ਥੋੜਾ ਜਿਹਾ ਭੱਜਦੀ ਜੀ ਆ।
ਫਿਰ ਫਾਰਮ ਫਾਰਮ ਕਰਕੇ ਕਰਦੀਆਂ ਨੇ।
ਠੀਕ ਆ ਗੱਲ। ਤੇ ਇੱਥੋਂ ਆਰਡਰ ਕੁਆਲਿਟੀ ਬਿਲਕੁਲ ਫਿਕਸ ਜੇ ਲੇਵੇ ਚ ਆ ਗਈ। ਖੁੱਲੀਆਂ ਰਹਿਣ ਕਰਕੇ ਫਾਰਮ 'ਚ ਥੋੜਾ ਜਿਹਾ ਧਲਿਆਰੇ ਦੀ ਔਲ ਮਨਾਉਂਦੀਆਂ ਭੱਜਦੀਆਂ, ਉਦਾਂ ਦਿੱਕਤ ਕੋਈ ਨਹੀਂ।
ਧਲਿਆਰਾ ਇਹਨਾਂ ਨੂੰ ਆਪਾਂ ਹੀ ਪਾਇਆ ਬਾਈ, ਜਿੱਦੇ ਦੀ ਜੰਮੀਆਂ ਨੇ ਵਿਚਾਰੀਆਂ ਦੇ ਧਲਿਆਰਾ ਨਹੀਂ ਪਾਇਆ ਹੋਇਆ, ਆਪਾਂ ਨੇ ਪਾਇਆ ਇਹਨਾਂ ਦੇ ਮੂਹਰੇ ਪਟੇ, ਇਹਨਾਂ ਨੂੰ ਐਂ ਲੱਗਦਾ ਵੀ ਜੇਲ੍ਹ ਕਰਤਾ।
ਠੀਕ ਆ ਗੱਲ। ਤੇ ਬਾਕੀ ਆਰਡਰ ਇੱਥੋਂ ਚੈੱਕ ਕਰ ਸਕਦੇ ਹੋ। ਚਵਾਈ ਦੀ ਕਿਵੇਂ ਕਰਨੇ ਇਹ ਹੈ?
ਚਵਾਈ ਦੀ ਓਕੇ ਆ। ਲਿਆ ਇੱਧਰ ਆਪਾਂ ਦੰਦ ਦਿਖਾ ਦਿੰਦੇ ਆ ਬੱਚੀ ਦੇ।
ਇਹ ਵੀ ਹੱਥੀ ਚਵਾਈ ਤੇ ਹੈ।
ਹੱਥੀ ਵੀਰੇ, ਆਪਣੇ ਕੋਲ ਮਸ਼ੀਨ ਨਹੀਂ ਹੈਗੀ।
ਹਾਂ, ਤੇ ਨਸਲ ਆ ਗਈ ਸੱਜਣੋ ਫੁੱਲ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਚਾਰ ਦੰਦ, ਸੂਆ ਪਹਿਲਾ, ਨਾਲ ਬਰੂਡ ਦੀ ਬੱਛੀ ਆ ਇਹਦੇ।
ਬਰੂਟ ਦੇ ਸੈਕਸਡ ਸੀਮਨ ਦੀ, ਡੀਐਨਏ ਦਾ ਟੈਸਟ ਕਰਾ ਲੈ ਚਾਹੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਇਹ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਨਸਲ ਫੁੱਲ ਵਾਲਾ। ਦੇਖ ਜੇ ਦੰਦ ਦਿਖਾ ਦੂਗੀ ਤਾਂ। ਆ ਦੰਦ ਬਾਈ ਕਹਿੰਦਾ ਚੈੱਕ ਕਰਾ ਦੇਣਾ, ਉਦਾਂ ਸਾਰੀ ਚਾਰ ਚਾਰ ਦੰਦ ਆ ਗਈਆਂ ਤਕਰੀਬਨ ਤਕਰੀਬਨ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਸਾਈਡਾਂ ਵਾਲੇ ਦੰਦ ਖੜੇ ਆ ਤੇ ਚਾਰ ਦੰਦ ਆ ਗਈ।
ਆਹ ਖੜੇ ਕੰਨੀ ਵਾਲੇ ਦੋ।
ਕਿੰਨੇ ਪੈਸੇ ਕਰਨੇ ਇਹਦੇ?
ਜਿਹੜੀ ਇਹ ਵੱਛੀ ਦੇ ਦਾਂਗੇ ਆਪਾਂ ਇੱਕ ਪੱਚੀ ਦੀ,
ਇੱਕ ਪੱਚੀ ਦੀ, ਉਹ ਨਾਲ ਵਾਲੀ ਇੱਕ ਵੀਹ ਦੀ ਹੈ ਨਾ।
ਇੱਕ ਵੀਹ ਦੀ। ਹਾਂਜੀ ਹਾਂਜੀ।
ਇਹ ਆ ਗਈ ਤਿੰਨ ਨੰਬਰ ਤੇ, ਨਾਲ ਵੀ ਇਹਦੇ ਵੱਛੀ ਆ।
ਇਹਦੇ ਨਾਲ ਵੀ ਵੱਛੀ ਹੈ, ਨਾਲ ਹੀ ਵੱਛੀ ਦੇ ਦਾਂਗੇ।
ਸਵਾ ਲੱਖ ਚ ਨਾਲ ਹੀ ਵੱਛੀ ਦੇਵਾਂਗੇ। ਠੀਕ ਆ ਗੱਲ,
ਹਾਂਜੀ ਹਾਂ, ਤੀਜੀ ਜਨਰੇਸ਼ਨ ਦੀ ਆਪ ਹੈ, ਚੌਥੀ ਜਨਰੇਸ਼ਨ ਦੀ ਵੱਛੀ ਹੈ ਮਗਰ
ਠੀਕ ਆ ਗੱਲ। ਕਰੀ ਮਾੜੀ ਜੀ ਇਹਨੂੰ ਤੇ ਹੱਥੀ ਚਵਾਈ ਤੇ ਲੱਗੀ ਆ, ਤੇ ਬਾਕੀ ਮਸ਼ੀਨੀ ਤੇ ਵੀ ਹਨਾ ਲਾ ਸਕਦੇ ਆ।
ਮਸ਼ੀਨੀ। ਹਾਂਜੀ ਹਾਂਜੀ ਹਾਂਜੀ।
ਆ ਚਵਾਈ ਬਾਈ ਕਹਿੰਦਾ ਪਾਲਾ ਪਰਲੇ ਬੰਨੇ ਥੋੜੀ ਉਦਾਂ ਕਸਿਆਰ ਸੌ ਦੀ ਸੌ।
ਪਾਲਾ ਵੀਰੇ ਪਾਲਾ, ਬਾਕੀ ਆਪਦੀ ਆ ਕੇ ਜਮਾ ਸੌ ਦੀ ਸੌ ਆਪਦੀ ਤਸੱਲੀ ਕਰੇ ਆ ਕੇ ਬੰਦਾ, ਦੋ ਟਾਈਮ ਚ ਹੋਵੇ ਤਿੰਨ ਟਾਈਮ ਚ ਹੋਵੇ, ਆਪਾਂ ਨੂੰ ਕੋਈ ਉਹ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਤੇ ਨਸਲ ਬਰੀਡ ਆ ਗਈ ਇਹ ਚ ਸੱਜਣੋ ਫੁੱਲ, ਇੱਥੇ ਤੋਂ ਚੈੱਕ ਕਰ ਸਕਦੇ ਹੋ।
ਬਾਕੀ ਵੱਛੀ ਦਾ ਨਸ਼ਾ ਬਰੀਡ ਬੁੱਲ ਫੁੱਲ ਆ ਗਈ, ਵਜਨ ਵੱਛੀ 'ਚ ਫੁੱਲ ਹੈ, ਕੱਦ ਵੱਡੇ ਸਾਰੀਆਂ ਵੱਡੀਆਂ ਨੇ, ਕੋਈ ਛੋਟੀ ਵੱਛੀ ਨਹੀਂ ਹੈਗੀ।
ਕੱਦ ਵਿੱਡ ਪੂਰਾ ਸਾਰੀਆਂ ਦਾ ਆ। ਛੋਟੀ ਨਾ ਮੰਨ ਕੇ ਆਵੇ ਕੋਈ ਵੀ ਭਰਾ, ਜੇ ਵੱਡੀਆਂ ਕਹਤਾ ਤਾਂ ਵੱਡੀਆਂ ਨੇ, ਜੇ ਦਰਮਿਆਨੀ ਕਹਤਾ ਤਾਂ ਦਰਮਿਆਨੀ ਹੋਊਗੀ।
ਵੱਡੀਆਂ ਨਿਕਲ ਜੇ ਦਰਮਿਆਨੀ ਹੋਊਗੀ।
ਇਹਦਾ ਮੁੱਲ ਹੈਗਾ ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ, ਮਾਨਤਾਨ ਉਹ ਚੋਂ ਕਰ ਦਾਂਗੇ।
ਇੱਕ ਪੱਚੀ ਕਰ ਦਾਂਗੇ ਵੀਰੇ, ਕਰ ਦਾਂ ਵੀਰੇ।
ਦੁੱਧ ਇਹਦੇ ਕੋਲ ਵੀ ਬਾਈ ਤੇਈ ਕਿਲੋ।
ਵੀਹ ਤੋਂ ਉੱਪਰ ਉੱਪਰ ਹੈ ਦੁੱਧ, ਵੀਹ ਤੋਂ ਲੈ ਕੇ ਪੱਚੀ ਦੇ ਵਿੱਚ ਵਿੱਚ ਦੁੱਧ ਹੈ।
ਠੀਕ ਹੈ,
ਹਾਂਜੀ ਹਾਂ, ਚੋਣ ਵਾਲਾ ਜਿਹੜਾ ਅੱਜ ਦੇ ਟਾਈਮ ਦਾ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਆ ਹੋਈ ਸਾਈਡ ਨੂੰ ਇਹਦੀ ਕੀ ਗੱਲਬਾਤ ਆ?
ਇਹ ਹਾਪ ਹੈਗੀ ਹੈ ਵੀਰੇ ਸਲੋ ਮੈਨ ਦੀ।
ਸਨੋਮੈਨ।
ਹਾਂਜੀ ਸਰ, ਇਹ ਵੀ ਚਾਰ ਦੰਦ ਵੱਛੀ ਹੈ, ਇਹਨੂੰ ਡੇਢ ਰਾਤ ਇੱਕ ਦਿਨ ਟੱਪਿਆ।
ਠੀਕ ਹੈ ਜੀ, ਠੀਕ ਹੈ, ਢਾਈ ਹੋ ਗਏ।
ਹਾਂਜੀ ਹਾਂਜੀ। ਢਾਈ।
ਠੀਕ ਹੈ ਗੱਲ,
ਹਾਂਜੀ, ਇਹ ਵੀ ਯਾਨੀ ਕਿ ਚਾਲੀ ਪੰਤਾਲੀ ਘੰਟੇ
ਠੀਕ ਹੈ ਜੀ। ਤੇ ਲੇਵਾ ਬਹੁਤ ਫੀਟਿੰਗ ਵਾਲਾ ਬਣਾਇਆ ਇਹਨੇ ਵੀ ਨਾ।
ਲੇਫ ਹੈ ਵੀਰੇ।
ਇਹ ਮੈਂ ਕਹਿੰਦਾ ਸਾਰੀਆਂ ਨਾਲੋਂ ਵੱਡੀ ਆ ਯਾਰ।
ਇੱਥੋਂ ਤਾਂ ਚੀਜ਼ ਦੀ ਇਹ ਵੈਸੇ ਸਾਰਿਆਂ ਨਾਲੋਂ ਵੱਡੀ ਹੈ।
ਆ ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਵੀਰੇ ਸੈਕਸਡ ਸੀਮਨ ਲੱਗਿਆ ਹੋਇਆ ਸੀ ਵਰਲਡ ਵਾਈਡ ਦਾ ਮੌਂਟਰੀਅਲ। ਆਹ ਬੱਚਾ ਗਿਆ, ਆਹ ਮੇਲ ਗਿਆ।
ਤੇ ਮੇਲ ਆ ਗਿਆ ਨਾ। ਇਹ ਵੱਛੀ ਹੁੰਦੀ ਤਾਂ ਬਾਹਲੀ ਜ਼ਬਰਦਸਤ ਦੀ ਯਾਰ।
ਜੇ ਵੱਛੀ ਹੁੰਦੀ ਵੀਰੇ ਪੰਜਾਹ ਹਜ਼ਾਰ ਰੁਪਏ ਦੀ ਵੱਛੀ ਸੀ।
ਠੀਕ ਆ ਗੱਲ। ਤੋਰ ਖੋਲ ਕੇ।
ਹਾਂਜੀ ਹਾਂ।
ਦੰਦਾਂ 'ਚ ਵੀ ਚਾਰ ਦੰਦ ਤੇ ਬਿਊਟੀ ਵਾਲੇ ਪੱਖ ਤੋਂ ਬਹੁਤ ਕਮਾਲ ਦੀ ਆ ਗਈ। ਆਪ ਕਿਹੜੀ ਦੱਸਿਆ ਕਰਨ ਇਹ?
ਆਪ ਵੀਰੇ ਸਲੋ ਮੈਨ ਦੀ ਹੈ।
ਸਨੋਮੈਨ ਦੀ। ਇਹ ਕਿਹੜਿਆਂ ਦਾ?
ਹਾਂਜੀ ਹਾਂਜੀ, ਏ ਬੀ ਐਸ ਵਾਲਿਆਂ ਦਾ।
ਇਹ ਵੀ ਐਸ ਵਾਲਿਆਂ ਦਾ? ਇਹ ਆ ਗਈ ਏ ਬੀ ਐਸ ਵਾਲਿਆਂ ਦੇ ਸਨੋਮੈਨ ਦੀ ਦਾ ਬਾਈ ਕਹਿੰਦਾ ਆਪ ਆ, ਤੇ ਨਾਲ ਇਹਦੇ ਮੇਲ ਆ ਗਿਆ, ਕਿਉਂਕਿ ਇਹਦੇ ਸੈਕਸਡ ਸੀਮਨ ਲੱਗਿਆ ਸੀ।
ਹਾਂਜੀ ਹਾਂ।
ਆਰਡਰ ਰੱਖਦੀ ਆ ਬਿਲਕੁਲ ਕਹਿ ਲਈਏ ਜਮਾਂ ਹੀ ਠੋਸ ਜਾ ਠੋਕਮਾਂ ਜੀ ਰੱਖਦੀ ਆ, ਤੇ ਫਾਰਮ ਚ ਆਉਣ ਕਰਕੇ ਨਾ ਥੋੜਾ ਤਲਿਆਰੇ ਕਰਕੇ ਤੁਰਦੀਆਂ ਘੱਟ ਆ, ਉਹ ਹਿਸਾਬ ਨਾਲ ਕਰ ਲਿਓ।
ਤੁਰਦੀਆਂ ਬਹੁਤ, ਇਹਨਾਂ ਨੂੰ ਜੇਲ੍ਹ ਲੱਗਦੀ ਹੈ ਵੀ ਇਹਨਾਂ ਦੇ ਰੱਸੀ ਪਾਤੀ।
ਠੀਕ ਠੀਕ ਆ ਗੱਲ।
ਜਿੱਦੇ ਦੀ ਜੰਮੀਆਂ ਨੇ, ਜਿੱਦੇ ਦੇ ਜੰਮਿਆਂ ਨੇ ਆਪਾਂ ਨੇ ਰੱਸੀ ਪਾਈ ਹੈ, ਰੱਸੀ ਤੋਂ ਇਹ ਥੋੜ੍ਹਾ ਮੰਨਦੀਆਂ ਨੇ।
ਆ ਨੇੜਿਓਂ ਫੜ ਕੇ ਤੋਰਦੀ ਥੋੜੀ। ਠੀਕ ਆ, ਠੀਕ ਆ ਗੱਲ। ਕਮਾਲਾ ਕਮਾਲਾ ਲੈ ਚੱਲ ਇੱਥੋਂ, ਕੋਈ ਨਹੀਂ ਖੜੀ ਦਿਖਾ ਦਾਂਗੇ, ਜ਼ਿਆਦਾ ਪਰੇਸ਼ਾਨ ਨਾ ਕਰ। ਤੇ ਕਿੰਨੀ ਕੁ ਬੌਲੀ ਹੋ ਕਰਨੇ ਇਹਦੇ ਕੋਲ ਹੁਣ?
ਇਹਦੇ ਥੱਲੇ ਵੀਰੇ ਹੋਊਗੀ ਸਤਾਰਾਂ ਅਠਾਰਾਂ ਕਿਲੋ।
ਠੀਕ ਆ ਗੱਲ, ਸਤਾਰਾਂ ਅਠਾਰਾਂ।
ਹਾਂਜੀ ਹਾਂਜੀ ਹਾਂ ਬਈ, ਜਿੰਨਾ ਦੱਸਾਂ ਉਨਾ।
ਟਾਈਮ ਦੋ ਟਾਈਮ ਆਪਾਂ ਜਿੰਨਾ ਦੱਸਾਂਗੇ ਚਵਾ ਦਿਆਂਗੇ। ਉਹ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਡੰਗ ਦੋ ਡੰਗ ਹਰੇਕ ਪੱਖ ਤੋਂ ਆ।
ਦੰਦ ਚਾਰ ਹੈ ਵੀਰੇ।
ਚਾਰ ਦੰਦ,
ਹਾਂਜੀ ਹਾਂਜੀ ਹਾਂਜੀ।
ਦੰਦਾਂ ਦੀ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਦੰਦਾਂ 'ਚ ਵੀ ਚਾਰ ਦੰਦ।
ਦੰਦਾਂ ਦੀ ਆਪਾਂ ਇਹਦੀ ਵੀ ਤਸੱਲੀ ਕਰਾ ਦਾਂਗੇ। ਬਾਕੀ ਤੋਂ ਇਹਨਾਂ ਦੀ ਅਡਰ ਦੀ ਕੁਆਲਿਟੀ ਦੇਖ ਵੀਰੇ ਯਾਰ, ਇੱਥੋਂ ਹੀ ਪਤਾ ਲੱਗ ਜਾਂਦੇ।
ਠੀਕ ਹੈ,
ਇਹ ਵੀ ਵੱਛੀ ਤੀਜੀ ਜਨਰੇਸ਼ਨ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂ,
ਕਹਿ ਲਈਏ ਵੀ ਜਿਹੜਾ ਸੱਜਣ ਯਾਰ ਲਿਜਾਊਗਾ ਉਹਨੂੰ ਬਣੀ ਬਣਾਈ ਨਸਲੇ ਮਿਲ ਜੂ।
ਬਣੀ ਬਰਾਈ ਬਰੀਡ ਹੈ ਵੀਰੇ, ਲੋਕਾਂ ਦੀ ਦਸ ਦਸ ਸਾਲ ਦੀ ਮਿਹਨਤ ਹੈ।
ਠੀਕ ਹੈ ਗੱਲ।
ਹਾਂ, ਬਾਕੀ ਆਪਾਂ ਜਿਹੜਾ
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਕਰਨ
ਵੀਰੇ ਦੁੱਧ, ਜੇ ਇਹ ਵੱਛੀ ਨੇ ਦੁੱਧ ਨਾ ਪਾਇਆ ਫਿਰ ਕਿਹੜੀ ਵੱਛੀ ਦੁੱਧ ਪਾਊਗੀ?
ਆ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ?
ਕੁਆਲਿਟੀ ਬਰੀਡ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਵੱਛੀ।
ਪੱਚੀ ਕੁ ਪਾ ਦੂਗੀ?
ਤੀਹ ਨੂੰ ਟੱਚ ਕਰ ਜੂਗੀ ਵੀਰੇ।
ਹੈਂ? ਹਾਂ, ਤੀਹ ਕਿੱਲੋ ਦੇ ਆਟੇ ਬਾਟੇ ਬਾਈ ਕਹਿੰਦਾ ਪਾ ਦੂ।
ਬਾਕੀ ਐ ਹਿਸਾਬ ਲਾ ਲੈ ਵੀ ਆਪਣੇ ਕੋਲ ਜਿਹੜੀਆਂ ਬੱਚੀਆਂ ਨੇ।
ਤੇ ਨਸਾਂ ਨੁਸਾਂ ਕਰ ਸਕਦੇ ਹੋ ਚੈੱਕ, ਜਿਵੇਂ ਹੁਣੇ ਤਾਜ਼ੀ ਇਹ ਸੂਈ ਆ, ਤਕਰੀਬਨ ਇੱਕ ਦੋ ਦਿਨ ਦੀ ਆ।
ਹਾਂਜੀ ਹਾਂਜੀ,
ਤੇ ਬਣਨਾ ਬੁਣਨਾ ਬਹੁਤ ਆ ਅੱਗੇ ਜਾ ਕੇ, ਜਿਵੇਂ ਜਿਵੇਂ ਇਹਦੀ ਹਨਾ ਕਹਿ ਲਈਏ ਆਪਾਂ ਨਿਖਰੀ ਜਾਊਗੀ ਥੱਲਿਓਂ।
ਨਿਕਲ ਕੇ ਆਉਂਦੇ ਜਦੋਂ ਇਹਦਾ ਪੀਕ ਲੈਵਲ ਫੜਨਾ ਨਾ ਬੱਚੀਆਂ ਨੇ ਆਪਦਾ, ਉਦੋਂ ਇਹ ਆਪਦਾ ਰੂਪ ਦਿਖਾਉਣਗੀਆਂ।
ਠੀਕ ਆ ਗੱਲ। ਇਹ ਵੀ ਚਾਰ ਦੰਦ ਆ ਗਈ ਬਾਈ।
ਚਾਰ ਦੰਦ ਆ ਗਈ।
ਆ ਕਰੀ ਉਰਲੇ ਬੰਨੇ, ਔਲ ਊਲ ਤਾਂ ਨਹੀਂ ਕਰਦੀ ਜਮੀ?
ਜਮੀ ਨਹੀਂ ਵੀਰੇ।
ਠੀਕ ਆ ਗੱਲ। ਕਿੰਨੇ ਪੈਸੇ ਕਰਨੇ ਇਹਦੇ ਫਿਰ?
ਇਹ ਆਪਾਂ ਬੱਚੀ ਦੇ ਦਾਂਗੇ ਇੱਕ ਤੀਹ ਦੀ, ਤੀਹ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ ਵੀਰੇ।
ਮਾਫੀ ਕੋਈ ਇਹ ਚੋਂ? ਠੀਕ ਆ ਗੱਲ।
ਹਾਂਜੀ ਹਾਂ। ਬਾਕੀ ਇਹ ਇੱਕ ਗੱਲ ਹੋਰ ਹੈ ਬੱਚਿਆਂ ਦੀ, ਜਿਹੜੀਆਂ ਪਹਿਲੀਆਂ ਤਿੰਨ ਆ, ਦੂਜੇ ਪਹਿਲੇ ਨੰਬਰ ਨੂੰ ਛੱਡ ਕੇ ਜਿਹੜੀਆਂ ਬਾਕੀ ਤਿੰਨ ਬੱਚੀਆਂ ਫਾਰਮ ਵਾਲੀਆਂ ਆਪਾਂ ਨੇ ਦਿਖਾਈਆਂ ਨੇ, ਐਸਾ ਲਾ ਲਾ ਵੀ ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਵਾਲੀਆਂ ਨੇ।
ਜੇ ਹਾਂਜੀ। ਠੀਕ ਆ। ਹਾਂਜੀ ਹਾਂਜੀ।
ਬਾਕੀ ਦੁੱਧ ਅਗਲੀ ਦੀ ਸੇਵਾ ਦਾ ਹੈ ਨਾ।
ਠੀਕ ਆ ਗੱਲ। ਤੇ ਬਾਕੀ ਕੇਅਰ ਦਾ ਆਪਾਂ ਸੂਆ ਵੀ ਕਹਿ ਲਈਏ ਪਹਿਲਾਂ ਹੀ ਆ ਇਹਨਾਂ ਨੂੰ, ਅੱਗੇ ਜਾ ਕੇ ਵਧਣਾ ਹੀ ਆ।
ਬਾਕੀ ਬਲੂਨ ਹੈ, ਵਧਣਾ ਤਾਂ ਨਾ ਵੀਰੇ, ਘਟਣ ਦਾ ਕੋਈ ਨਹੀਂ, ਅਗਲੇ ਸੂਏ ਨੂੰ ਵੱਧਦੀਆਂ ਜਾਂਦੀਆਂ ਨੇ ਵਿਚਾਰੀਆਂ। ਇਹੋ ਜਿਹੀ ਬੱਚੀ ਨੇ ਜੇ ਫਾਰਮ 'ਚ ਰੱਖਣੀ ਬੰਦੇ ਨੇ ਨਾ, ਤਿੰਨ ਚਾਰ ਬੱਚੀਆਂ ਦੇ ਗਈਆਂ, ਫਾਰਮ ਖੜਾ ਕਰ ਦਿੰਦੀ ਹੈ ਇਹੋ ਜਿਹੀ ਬੱਚੀ।
ਹਾਂਜੀ। ਠੀਕ ਆ ਗੱਲ।
ਬਣੀ ਬਣਾਈ ਬਰੀਡ ਹੈ।
ਆ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ,
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ, ਮਾਡਲ ਟਾਊਨ ਨੰਬਰ ਇੱਕ।
ਉਨਤਾਲੀ ਜ਼ੀਰੋ
ਸੱਜਣੋ, ਬੱਛੀਆਂ ਚਾਰ ਦਿਖਾਤੀਆਂ, ਬਹੁਤ ਕਮਾਲ ਦੀਆਂ, ਚਾਰੇ ਪਹਿਲਣਾ ਤੇ ਚੰਗੇ ਰਿਕਾਰਡ ਵਾਲੀਆਂ ਨੇ। ਆਹ ਬਾਈ ਕਹਿੰਦਾ ਤੀਹ ਦੇ ਲੰਮ ਸਮ ਪਾ ਦੂ, ਤੇ ਆਹ ਬੱਛੀਆਂ ਪੱਚੀ ਪੱਚੀ ਕਿਲੋ ਨੂੰ ਟੱਚ ਕਰ ਜਾਣਗੀਆਂ, ਪੱਚੀ ਤੋਂ ਤੀਹ ਦੇ ਵਿੱਚ।
ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਨੇ ਵੀਰੇ। ਐ ਹਿਸਾਬ ਲਾ ਲਿਓ ਵੀ ਇਹ ਬੱਚੀ ਵੀ ਨੇ ਨਾ ਬੜੇ ਆਰਾਮ ਨਾਲ ਸਤਾਈ ਅਠਾਈ ਕਿਲੋ ਦੁੱਧ ਦੇਣਾ।
ਠੀਕ ਹੈ ਗੱਲ।
ਬਾਕੀ ਜਦ ਜਿਹੜੇ ਭਲੂਣਾ ਬੱਚੇ ਨੇ ਨਾ, ਨਵੀਆਂ ਬੱਚੀਆਂ ਨੇ, ਚਾਹੇ ਦੋ ਦੋ ਕਿਲੋ ਦੁੱਧ ਘੱਟ ਦੇ ਦੇਣ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਕਰੇ ਵਿਚਾਰੀ ਇਹਨਾਂ ਕਰਮ ਵਾਲੀ ਦੀ।
ਹਾਂਜੀ। ਠੀਕ ਹੈ ਗੱਲ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਦੋ ਕਿਲੋ ਘੱਟ ਦੇ ਦੇਣ ਪਰ ਉਹਦਾ ਕੋਈ ਉਹ ਨਹੀਂ ਹੁੰਦਾ, ਪਰ ਐ ਵੀ ਜਮਾ ਵਿਚਾਰੇ ਉਹ ਰਹਿਣ।
ਠੀਕ ਹੈ ਗੱਲ। ਤੇ ਚਾਰ ਬੱਛੀਆਂ ਦਿਖਾ ਦੀਆਂ ਸੱਜਣੋ, ਚਾਰੇ ਦਿਖਾ ਦੀਆਂ ਐਨ ਕਮਾਲ ਦੀਆਂ।
ਆ ਆ ਗਈ ਆ ਆ ਗਈ ਗਰਲੈਂਡੋ। ਇਹਨੂੰ ਐ ਕੋਈ ਮੰਨ ਕੇ ਚੱਲੇ ਵੀਰੇ ਵੀ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ ਵੀ ਚੌਵੀ ਪੱਚੀ ਕਿਲੋ ਦੁੱਧ
ਅਗਰ ਲੈਣ। ਠੀਕ ਹੈ ਗੱਲ। ਤੇ ਮੰਨ ਲਓ ਵੀਹ ਕਿਲੋ ਵਾਲੀ ਮੱਝ ਦਾ ਮੁਕਾਬਲਾ ਕਰ ਲੂਗੀ ਇਹ, ਛੇ ਜ਼ੀਰੋ ਫੈਟ ਕੱਢਦੀ ਆ ਤਾਂ।
ਛੇ ਜ਼ੀਰੋ ਜਮਾ ਆਉਂਦੀ ਹੈ ਵੀਰੇ, ਛੇ ਜ਼ੀਰੋ ਫੈਂਟ ਆਉਂਦੀ ਹੈ।
ਠੀਕ ਹੈ ਗੱਲ।
ਮੱਝ ਦਾ ਮੁਕਾਬਲਾ ਜੇ ਆਪਾਂ ਵੀਹ ਕਿਲੋ ਵਾਲੀ ਮੱਝ ਲੈਂਦੇ ਹਾਂ, ਸੱਤ ਅੱਠ ਲੱਖ ਰੁਪਏ ਤੋਂ ਘੱਟ ਮੱਝ ਨਹੀਂ ਆਉਂਦੀ।
ਠੀਕ ਹੈ ਗੱਲ। ਹਾਂਜੀ। ਤੇ ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਹੀ ਕਰਿਆ ਇਹਦਾ ਬਾਈ ਨੇ ਕਰਿਆ ਸੱਜਣੋ ਪਚਾਸੀ ਹਜ਼ਾਰ ਰੁਪਈਆ,
ਜਾਇਜ਼ ਰੇਟ ਜਮਾ ਆਪਾਂ ਉਹ ਕੰਮ ਹੈ ਵੀ ਬਸ ਪਚਾਸੀ ਹਜ਼ਾਰ ਰੁਪਏ ਆਪਾਂ ਮਾਰਜਨ ਜਮਾ ਉਹ ਰੱਖਿਆ ਵੀ ਬੰਦਾ ਅਗਲਾ ਵੀ ਜਿਹੜੇ ਪੈਸੇ ਲਾਊਗਾ ਨਾ ਜਮਾ ਮਨ ਖੁਸ਼ ਹੋਊਗਾ।
ਵੀ ਉਹਦਾ ਪੂਰੇ ਕਰ ਦੇਣ ਅੱਧੇ ਸੂਏ 'ਚ।
ਅੱਧੇ ਸੂਬੇ 'ਚ ਕੀ ਕਰਿਓ, ਦੋ ਦੋ ਮਹੀਨੇ 'ਚ ਪੈਸੇ ਮੋੜਦੀਆਂ ਨੇ।
ਠੀਕ ਹੈ ਗੱਲ। ਆ ਨੰਬਰ ਬੋਲ ਦੇ ਕਰਾਂ ਹੋਰ।
ਹਾਂ, ਅੱਗੇ ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸਤਾਨਵੇਂ ਸੱਤ ਸੌ ਨੜਿਨਵੇਂ ਤੇ ਉਨਤਾਲੀ ਜ਼ੀਰੋ ਸਤੱਤਰ ਬਾਈ ਦਾ ਨੰਬਰ ਆ। ਬੱਛੀਆਂ ਚਾਰ ਦਿਖਾਤੀਆਂ ਫਾਰਮ ਵਾਲੀਆਂ, ਤੇ ਚਾਰੇ ਸੱਜਣੋ ਇਹ ਮੰਨ ਲਓ ਵੀ ਟੌਪ ਦੀ ਦਿਖਾਤੀਆਂ ਜਮਾਂ,
ਟੌਪ ਤੋਂ ਇੱਕ ਤੋਂ ਇੱਕ ਚੜ੍ਹਦੀ ਬੱਚੀ ਆ ਵੀਰੇ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀਆਂ।
ਆ ਐਂਡ ਤੋਂ ਐਂਡ ਹੀ ਦਿਖਾਤੀਆਂ। ਬਾਕੀ ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।